ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ETT 5994 ਦੇ ਸੰਬੰਧ ਵਿੱਚ। ਜਿਵੇਂ ਕਿ ਆਪਾਂ ਜਾਣਦੇ ਹਾਂ, ETT 5994 ਨੂੰ joining Letter ਮਿਲ ਚੁੱਕੇ ਸੀ, ਤਾਂ ਉਸ ਦੀ ਕੋਈ joining ਵੀ ਹੋ ਚੁੱਕੀ ਸੀ ਤੇ ਹੁਣ joining ਤੇ ਰੋਕ ਲੱਗੀ ਹੈ। ਕਿਉਂ ਰੋਕ ਲਾਈ ਹੈ, ਕਿ ਕਿਸ ਕਾਰਨ ਕਰਕੇ ਰੋਕ ਲੱਗੀ ਹੈ ਤੇ ਹੁਣ joining ਕਦੋਂ ਤੱਕ ਹੋਵੇਗੀ, ਤਾਂ ਇਸ ਦੀ ਰੋਕ ਦਾ ਕਿਹਨੂੰ ਫਾਇਦਾ ਹੋਵੇਗਾ ਤੇ ਕਿਸ ਨੂੰ ਇਹਦਾ ਨੁਕਸਾਨ ਹੋਵੇਗਾ, ਤਾਂ ਕਿ ਜਿਨ੍ਹਾਂ ਨੇ ਜੁਆਇਨ ਕਰ ਲਿਆ ਉਹਨਾਂ ਦੀ ਕੀ joining ਤੇ ਕੀ ਅਸਰ ਪਵੇਗਾ ਤੇ ਜਿਨ੍ਹਾਂ ਨੇ ਅਜੇ ਤੱਕ ਜੁਆਇਨ ਨਹੀਂ ਕੀਤਾ ਉਹਨਾਂ ਦੀ joining ਤੇ ਕੀ ਅਸਰ ਪਵੇਗਾ। ਇਹ ਸਾਰੀਆਂ ਗੱਲਾਂ ਤੇ ਆਪਾਂ ਗੱਲ ਕਰਾਂਗੇ ਆਪਾਂ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਅਪਡੇਟ ਸਮੇਂ ਸਿਰ ਤੁਹਾਡੇ ਤੱਕ ਪਹੁੰਚਦੀ ਰਹੇ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ETT 5994 ਨੂੰ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, 1 ਤਰੀਕ ਨੂੰ ਬੜੀ ਜੱਦੋ-ਜਹਿਦ ਤੋਂ ਬਾਅਦ 5994 ਨੂੰ ਜਿਹੜੀ ਸੀ joining Letter ਦਿੱਤੇ ਗਏ ਸੀ। ਤਾਂ ਹੁਣ ਜਿਹੜੇ ਕੁਝ ਕੈਂਡੀਡੇਟ ਨੇ ਜੁਆਇਨ ਕਰ ਲਿਆ ਤੇ ਕੁਝ ਜੋ ਕੈਂਡੀਡੇਟ ਜੁਆਇਨ ਕਰਨ ਵਾਲੇ ਬਾਕੀ ਸੀ, ਕਿਉਂਕਿ ਉਹਨਾਂ ਦੀ ਅਜੇ ਤੱਕ ਮੈਡੀਕਲ ਨਹੀਂ ਹੋਇਆ ਸੀ ਤੇ ਮੈਡੀਕਲ ਹੋ ਕੇ ਤੇ ਜੁਆਇਨ ਕਰਨਾ ਸੀ ਉਹਨਾਂ ਨੇ। ਤਾਂ ਹੁਣ ਦੂਜੇ ਪਾਸੇ ਕੋਰਟ ਵੱਲੋਂ ਜਿਹੜਾ ਇਸ 'ਤੇ ਇੱਕ ਰੋਕ ਲਾ ਦਿੱਤੀ ਗਈ ਹੈ, ਤੇ ਕਿੰਨੇ ਸਮੇਂ ਲਈ ਰੋਕ ਲਾਈ ਗਈ ਹੈ ਤੇ ਕਿਉਂ ਲਾਈ ਗਈ ਹੈ? ਤਾਂ ਕੋਰਟ ਦਾ ਫੈਸਲਾ ਸੀ ਕਿ ਰੋਕ ਲਾਈ ਗਈ ਕਿ ਇਹਦੇ 'ਤੇ ਜਿਹੜੀ ਇੱਕ ਕੇਸ ਲੱਗਿਆ ਹੋਇਆ ਸੀ, ਤਾਂ ਉਸ ਦੇ ਸੰਬੰਧ ਵਿੱਚ ਸੀਗਾ ਵੀ ਜਦੋਂ ਤੱਕ ਜਨਰਲ ਦੇ ਓਪਨ ਕੈਟਾਗਰੀ ਦੀ ਜਿਹੜੀ ਵੀ ਮੈਰਿਟ ਹੁੰਦੀ ਹੈ, ਜਿੰਨੇ ਵੀ ਕੈਂਡੀਡੇਟ ਹੁੰਦੇ ਨੇ, ਪਹਿਲਾਂ ਉਹਨਾਂ ਨੂੰ ਜੁਆਇਨ ਕਰਵਾਇਆ ਜਾਂਦਾ, ਤਾਂ ਉਸ ਤੋਂ ਬਾਅਦ ਜਿਹੜੀ ਅਗਲੀ ਕੈਟਾਗਰੀ ਦੀ ਜਿਹੜੀ joining ਦੇ ਬਾਅਦ 'ਚ ਗੱਲ ਹੁੰਦੀ ਹੈ, ਬਾਅਦ ਕਰਵਾਈ ਜਾਂਦੀ ਹੈ। ਅਤੇ ਪਰ ਇਸ ਦੇ ਵਿੱਚ ਕੀ ਹੋਇਆ ਕਿ joining ਜਿਹੜੀ ਹੈ ਉਹ ਸਾਰੇ ਜਿਹੜੇ ਜਿੰਨੀ ਕੁ ਲਿਸਟ ਸੀ ਉਹ ਨਹੀਂ ਕਰਵਾਈ ਗਈ। ਤਾਂ ਪਹਿਲਾਂ ਜੇਕਰ joining ਦੀ ਜੇ ਲਿਸਟ ਪੂਰੀ ਨਹੀਂ ਕੀਤੀ ਜਾਂਦੀ ਓਪਨ ਦੀ ਲਿਸਟ, ਤਾਂ ਫਿਰ ਜਿਹੜੇ ਕੈਟਾਗਰੀ ਵਾਲੇ ਉਹ ਹਾਈ ਮੈਰਿਟ ਵਾਲੇ ਨੇ, ਉਹ ਕੈਟਾਗਰੀ ਵਿੱਚ ਜਦੋਂ ਜੁਆਇਨ ਕਰ ਜਾਂਦੇ ਨੇ, ਤਾਂ ਜਦੋਂ ਮੈਰਿਟ ਲੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਉਹ ਕੈਟਾਗਰੀ ਉਹਨਾਂ ਦੀ ਚੇਂਜ ਨਹੀਂ ਕੀਤੀ ਜਾਂਦੀ ਅਤੇ ਕੈਟਾਗਰੀ ਵਾਲਿਆਂ ਨੂੰ ਉਸ ਦਾ ਲੋਸ ਹੁੰਦਾ। ਇਸ ਕਰਕੇ ਜਿਹੜਾ ਕੋਰਟ ਨੇ ਇਹ ਇੱਕ ਵਾਰ ਰੋਕ ਲਾਈ ਹੈ ਕਿ ਜਿੰਨੇ ਵੀ ਕੈਂਡੀਡੇਟ ਨੇ ਪਹਿਲਾਂ ਜਨਰਲ ਵਾਲੇ ਜਿਹੜੇ ਓਪਨ ਦੇ ਵਿੱਚ ਕੈਂਡੀਡੇਟ ਆਉਂਦੇ ਨੇ, ਪਹਿਲਾਂ ਉਹਨਾਂ ਦੀ ਸਾਰਿਆਂ ਦੀ ਜਿਹੜੀ joining ਕਰਵਾਈ ਜਾਵੇ ਅਤੇ ਉਸ ਤੋਂ ਬਾਅਦ ਜਿਹੜਾ ਰਿਜ਼ਰਵ ਕੈਟਾਗਰੀ ਦੀ joining ਕਰਵਾਈ ਜਾਵੇ। ਤਾਂ ਇਸ ਦੇ ਸੰਬੰਧ ਵਿੱਚ ਤਾਂ ਰੋਕ ਲਾ ਦਿੱਤੀ ਗਈ ਹੈ। ਤਾਂ ਹੁਣ ਜਿਹੜੀ ਇਸ ਦੀਆਂ ਲਿਸਟਾਂ ਨੇ ਉਹ ਰੀਕਾਸਟ ਹੋਣਗੀਆਂ। ਰੀਕਾਸਟ ਹੋ ਕੇ ਸਾਰੀ ਜਿਹੜੀ ਜਿੰਨੀ joining ਹੈ, ਇਸ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਜਿਹੜੀ ਸੀ ਬੈਕਲੋਗ ਦੀਆਂ ਪੋਸਟਾਂ ਸੀ ਉਹਨਾਂ ਨੂੰ ਨਹੀਂ ਕੀਤਾ ਗਿਆ ਸੀ ਅਤੇ ਫਰੈਸ਼ ਜਿਹੜੀਆਂ 3000 ਪੋਸਟਾਂ ਦੇ ਆਧਾਰ 'ਤੇ joining ਹੋ ਰਹੀ ਸੀ। ਤਾਂ ਹੁਣ ਜਿਹੜੀ ਇਹ ਪੂਰੀ ਜਿੰਨੀਆਂ ਪੋਸਟਾਂ ਨੇ ਰੀਕਾਸਟ ਹੋ ਕੇ ਲਿਸਟਾਂ ਆਉਣਗੀਆਂ, ਤਾਂ ਉਸ ਤੋਂ ਬਾਅਦ ਪਹਿਲਾਂ joining ਇਹ ਹੋਏਗੀ ਓਪਨ ਕੈਟਾਗਰੀ ਦੀ, ਜਿਹੜੇ ਹਾਈ ਮੈਰਿਟ ਵਾਲੇ ਰਿਜ਼ਰਵ ਕੈਟਾਗਰੀ ਨੇ ਉਹ ਓਪਨ 'ਚ ਜਾਣਗੇ। ਤਾਂ ਉਸ ਤੋਂ ਬਾਅਦ ਜਿਹੜੀ ਜੁਆਇਨਿੰਗ ਹੋਏਗੀ ਦੂਜੇ ਬਾਕੀਆਂ ਦੀ, ਤਾਂ ਜਿਹੜੇ ਜੁਆਇਨਿੰਗ ਹੋ ਗਏ ਉਹਨਾਂ ਦਾ ਕੀ ਬਣੇਗਾ, ਤਾਂ ਉਹ ਆਪਾਂ ਇਸ 'ਤੇ ਵੀ ਗੱਲ ਕਰਦੇ ਹਾਂ। ਤਾਂ ਜਿਨ੍ਹਾਂ ਨੇ ਅੱਜ ਤੱਕ ਜੁਆਇਨ ਕਰ ਲਿਆ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਖਤਰਾ ਨਹੀਂ, ਅਤੇ ਜਿਹੜੇ ਅਜੇ ਜੁਆਇਨ ਕਰਨ ਵਾਲੇ ਬਾਕੀ ਨੇ ਉਹਨਾਂ ਨੂੰ ਵੀ ਕੋਈ ਖਤਰਾ ਨਹੀਂ ਹੈਗਾ, ਕਿਉਂਕਿ ਉਹ ਮੈਰਿਟ ਵਿੱਚ ਆਏ ਨੇ। ਜਿੰਨੇ ਵੀ ਮੈਰਿਟ ਵਿੱਚ ਆ ਚੁੱਕੇ ਨੇ, 2000 ਪਲੱਸ ਜਿਹੜੇ ਆਪਣੇ ਕੈਂਡੀਡੇਟ ਦੀ ਜੁਆਇਨਿੰਗ ਲੈਟਰ ਮਿਲ ਚੁੱਕੇ ਨੇ, ਤਾਂ ਉਹਨਾਂ ਨੂੰ ਸਾਰਿਆਂ ਦੀ ਜੁਆਇਨਿੰਗ ਹੋਏਗੀ। ਬਟ ਜਿਹੜੇ ਜੁਆਇਨ ਕਰ ਚੁੱਕੇ ਨੇ, ਉਹ ਤਾਂ ਹੁਣ ਜੁਆਇਨ ਹੋ ਚੁੱਕੇ ਨੇ, ਉਹ ਹਾਜ਼ਰੀਆਂ ਲਾਉਣਗੇ, ਸਕੂਲ ਦੇ ਵਿੱਚ ਜਾਣਗੇ, ਸਾਰਾ ਕੁਛ ਸਹੀ ਚੱਲੇਗਾ। ਬਾਕੀ ਜਿਹੜੇ ਅਜੇ ਜੁਆਇਨ ਨਹੀਂ ਕੀਤੇ ਸੀ ਤਾਂ ਉਹ ਥੋੜ੍ਹਾ ਲੇਟ ਹੋ ਸਕਦੇ ਨੇ, ਕਿਉਂਕਿ ਅਗਲੀ ਤਰੀਕ ਜਿਹੜੀ 21 ਤਰੀਕ ਕੋਰਟ ਵੱਲੋਂ ਦਿੱਤੀ ਗਈ ਹੈ, ਤਾਂ 21 ਤਰੀਕ ਤੱਕ ਡਿਪਾਰਟਮੈਂਟ ਜਿਹੜਾ ਸਾਰਾ ਆਪਦੇ ਰੀਕਾਸਟ ਕਰਕੇ ਲਿਸਟਾਂ ਦੇ ਸਕਦਾ ਹੈ, ਜਾਂ ਫਿਰ 21 ਤਰੀਕ ਨੂੰ ਜਿਹੜਾ ਕੋਰਟ ਕੀ ਫੈਸਲਾ ਦਿੰਦਾ ਉਸ ਦੇ ਆਧਾਰ 'ਤੇ ਅੱਗੇ ਜੁਆਇਨਿੰਗ ਹੋਏਗੀ। ਤਾਂ ਜਿਹੜੇ ਓਪਨ ਵਾਲੇ ਕੈਂਡੀਡੇਟ ਦੀ ਜੁਆਇਨਿੰਗ ਕਰਵਾਈ ਵੀ ਜਾ ਸਕਦੀ ਹੈ। ਹੋ ਸਕਦਾ ਵੀ ਅੱਜ ਜਿਹੜਾ ਇਹ ਲਿਸਟ ਜਾਰੀ ਕਰ ਦਿੱਤੀ ਜਾਵੇ, ਅੱਜ ਜਿਹੜਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਜਾਵੇ ਕਿ ਜਿਹੜੇ ਜਨਰਲ ਵਾਲੇ ਕੈਟਾਗਰੀ ਨੇ, ਜਿਹੜੇ ਓਪਨ ਵਾਲੇ ਨੇ, ਉਹਨਾਂ ਨੂੰ ਜੁਆਇਨ ਕਰਵਾ ਲਿਆ ਜਾਵੇ। ਤਾਂ ਇਸ ਤੋਂ ਬਾਅਦ ਹੁਣ ਸਭ ਤੋਂ ਪਹਿਲਾਂ ਓਪਨ ਵਾਲਿਆਂ ਨੂੰ ਜੁਆਇਨ ਕਰਵਾਇਆ ਜਾਵੇ। ਓਪਨ ਵਾਲਿਆਂ ਦੀ ਜਿਹੜੀ ਹੈ, ਜਿੰਨੀਆਂ ਉਹਨਾਂ ਦੀਆਂ ਪੋਸਟਾਂ ਬਣਦੀਆਂ ਨੇ, ਉਨੀ ਉਹਨਾਂ ਦੀ ਰੀਕਾਸਟ ਹੋ ਕੇ ਲਿਸਟ ਆਏਗੀ। ਤਾਂ ਉਸ ਤੋਂ ਬਾਅਦ ਜਿਹੜਾ ਮੈਟਰ ਕੈਟਾਗਰੀ ਦੀ ਲਿਸਟ ਆਏਗੀ। ਇਸ ਦਾ ਫਾਇਦਾ ਜਿਹੜਾ ਹੈ ਉਹ ਕੈਟਾਗਰੀ ਨੂੰ ਹੋਣ ਵਾਲਾ ਹੈ, ਕਿਉਂਕਿ ਕੈਟਾਗਰੀ ਦੀ ਇਸ ਨਾਲ ਜਿਹੜੀ ਲਿਸਟ ਹੈ, SC ਦੀ, BC ਦੀ, SCMB ਦੀ ਜਾਂ ਹੋਰ ਜਿੰਨੀਆਂ ਵੀ ਕੈਟਾਗਰੀ ਨੇ, ਉਹਨੂੰ ਇਸ ਦਾ ਫਾਇਦਾ ਹੋਣ ਵਾਲਾ, ਕਿਉਂਕਿ ਹਾਈ ਮੈਰਿਟ ਵਾਲੇ ਜਿਹੜੇ ਨੇ ਉਹ ਜਨਰਲ 'ਚ ਚਲੇ ਜਾਣਗੇ ਅਤੇ ਬਾਕੀ ਜਿਹੜੇ ਲੋ ਮੈਰਿਟ ਵਾਲੇ ਕੈਟਾਗਰੀ ਵਾਲੇ ਨੇ ਉਹਨਾਂ ਨੂੰ ਇਸ ਦੇ ਵਿੱਚ ਫਾਇਦਾ ਹੋਣ ਵਾਲਾ ਹੈ। ਤਾਂ ਇਹ ਫਾਇਦਾ ਜਿਹੜਾ ਹੈ ਇਹ ਕੈਟਾਗਰੀ ਵਾਲਿਆਂ ਨੂੰ ਤਾਂ ਇਸ ਦਾ ਫਾਇਦਾ ਹੈ, ਪਰ ਉਹ ਥੋੜ੍ਹੀ ਦੇਰ ਵਾਸਤੇ ਜਿਹੜਾ ਇਹਦਾ ਵੇਟ ਕਰਨਾ ਪੈ ਸਕਦਾ ਹੈ, ਕਿਉਂਕਿ ਜਿੰਨੀ ਦੇਰ ਤੱਕ ਹੁਣ ਫੈਸਲਾ ਨਹੀਂ ਆਉਂਦਾ, ਅਗਲਾ ਕੋਈ ਫੈਸਲਾ ਨਹੀਂ ਹੁੰਦਾ, ਉਨੀ ਦੇਰ ਤੱਕ ਜੁਆਇਨਿੰਗ ਨੂੰ ਰੋਕਿਆ ਜਾ ਸਕਦਾ ਹੈ। ਇਸ ਦਾ ਜਿਹੜਾ ਅੱਜ ਡਿਪਾਰਟਮੈਂਟ ਨਾਲ ਗੱਲ ਹੋਏਗੀ, ਅੱਜ ਡਿਪਾਰਟਮੈਂਟ ਕੋਈ ਇਸ ਦੇ ਬਾਰੇ ਵਿੱਚ ਨਵਾਂ ਨੋਟੀਫਿਕੇਸ਼ਨ ਜਾਰੀ ਕਰ ਦੇਵੇਗਾ। ਇਹ ਸੀ ਅੱਜ ਦੀ ਜਾਣਕਾਰੀ, ਇਹ ਸੀ ਅੱਜ ਦੀ ਅਪਡੇਟ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰ ਦਿਓ। ਜੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ।